ਪੰਡਤ ਜੀ ਕਹਿੰਦੇ ਨੇ, ਪੰਡਤ ਗੰਗਾ ਜੀ, ਕਥਾ ਕਿਹੜੇ ਸ਼ਾਸਤਰ ਦੀ ਹੁਣ ਕਰੀਏ? ਤਾਂ ਉਹ ਕਹਿੰਦਾ ਜਿਹੜੇ ਦੀ ਮਰਜ਼ੀ ਕਰ ਲਓ। ਕਹਿੰਦਾ ਵੀ ਇਹ ਤੁਹਾਡੇ ਕੋਲ ਕੀ ਆ ਕੱਛ ਦੇ ਵਿੱਚ? ਕਹਿੰਦਾ ਵੀ ਇਹ ਸ਼ਾਸਤਰ ਆ। ਕਹਿੰਦਾ ਵੀ ਇਹਦਾ ਨਾਂ ਕੀ ਆ? ਕਹਿੰਦਾ ਇਹਦਾ ਨਾਮ ਆ ਕੰਟਕ ਚੂਰਨ। ਕੰਟਕ ਚੂਰਨ, ਜੋ ਭਾਈ ਗੁਰਦਾਸ ਜੀ ਨੇ ਲਿਖਿਆ ਹੋਇਆ। ਉਹ ਆਂਦਾ, ਆਪਣੇ ਦਿਮਾਗ ਦੀ ਮੈਮਰੀ ਫੋਲਣ ਲੱਗ ਪਿਆ ਵੀ ਸਾਰੇ ਤੇ ਪੜ੍ਹੇ ਆ ਤੇ ਇਹ ਤੇ ਕਦੀ ਪੜ੍ਹਿਆ ਹੀ ਨਹੀਂ, ਤੇ ਜੇ ਇਹਦੀ ਕਥਾ ਸ਼ੁਰੂ ਹੋ ਗਈ ਤੇ ਬੇਇੱਜ਼ਤੀ ਬੜੀ ਹੋ ਜਾਣੀ ਆ। ਹਾਲਾਂਕਿ ਕੰਟਕ ਚੂਰਨ ਦਾ ਅਰਥ ਪਤਾ ਕੀ ਹੁੰਦਾ? ਉਹ ਜੁੱਤੀ ਸੀ ਬੜੀ ਮੋਟੀ ਚੰਮ ਦੀ, ਤੇ ਜਿਹੜੀ ਚੰਮ ਦੀ ਜੁੱਤੀ ਦੇ ਥੱਲੇ ਕੰਡੇ ਵੀ ਚੂਰ ਚੂਰ ਹੋ ਜਾਣ, ਕੰਡਾ ਚੁਭੇ ਹੀ ਨਾ, ਫੇਹ ਦਵੇ ਫਟਾਫਟ ਜਿਹੜੀ ਵੀ ਚੀਜ਼ ਥੱਲੇ ਆਵੇ, ਤਾਂ ਉਹਨੂੰ ਕਹਿੰਦੇ ਕੰਟਕ ਚੂਰਨ। ਉਹ ਕਹਿੰਦਾ ਵੀ ਇਹ ਕੀ ਹੈ? ਕਹਿੰਦਾ ਕੰਟਕ ਚੂਰਨ। ਤੇ ਆਪਣੇ ਮਨ ਵਿੱਚ ਕਹਿੰਦਾ ਵੀ ਸ਼ਹਿਰ ਵਿੱਚ ਬਣ ਗਿਆ ਆਪਣਾ ਪੂਰਾ ਟੌਰ ਅੱਜ ਤੱਕ, ਤੇ ਅੱਗੋਂ ਖਲਾਰਾ ਨਾ ਪਾ ਲਈਏ, ਪਹਿਲੋਂ ਕਿਤੇ ਕੰਟਕ ਚੂਰਨ ਗ੍ਰੰਥ ਪੜ੍ਹੀਏ ਤੇ ਫੇਰ ਇਹਦੇ ਨਾਲ ਪੰਗਾ ਤੇ ਇੱਜ਼ਤੋ ਇੱਜ਼ਤੀ ਇੱਥੋਂ ਨਿਕਲ ਚੱਲੀਏ।